Tiger reserve forest Pilibhit ਤੋਂ ਬਾਹਰ ਆ ਕਈ ਘੰਟੇ ਕੰਧ ਤੇ ਬੈਠਣ ਵਾਲੇ Tigar ਨੂੰ ਹੁਣ ਵਨ ਵਿਭਾਗ ਦੀਆਂ ਟੀਮਾਂ ਵੱਲੋਂ ਰੈਸਕਿਊ ਕਰ ਲਿੱਤਾ ਗਿਆ ਵਾ। ਤਾਂ ਤਸਵੀਰਾਂ ਤੁਹਾਨੂੰ ਸਵੇਰੇ ਦਿਖਾਈਆਂ ਸੀ ਕਿ ਕਿਸ ਤਰ੍ਹਾਂ ਕਈ ਘੰਟੇ ਤੱਕ ਪੀਲੀਭੀਤ ਦੇ ਅਟਕੋਨਾ ਪਿੰਡ ਦੇ ਵਿੱਚ ਕੰਧ ਤੇ ਬੈਠਾ ਰਿਹਾ ਤੇ ਉਸ ਦੇ ਆਲੇ ਦੁਆਲੇ ਕਈ ਪਿੰਡਾਂ ਦਾ ਹਜ਼ਾਰਾਂ ਦੀ ਗਿਣਤੀ ਵਿੱਚ ਹਜੂਮ ਉਸ Tigar ਨੂੰ ਦੇਖਣ ਵਾਸਤੇ ਇਕੱਠਾ ਹੋਇਆ ਸੀਗਾ। ਤਾਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ Tigar ਨੂੰ ਜਲਦ ਤੋਂ ਜਲਦ ਰੈਸਕਿਊ ਕਰ ਮੁੜ ਟਾਈਗਰ ਰਿਜ਼ਰਵ ਫੋਰੈਸਟ ਦੇ ਵਿੱਚ ਲੈ ਕੇ ਜਾਇਆ ਜਾਵੇ ਤਾਂ ਕਿ ਕਿਸੇ ਵੀ ਕੋਈ ਅਣਹੋਣੀ ਘਟਨਾ ਤੋਂ ਬਚਿਆ ਜਾ ਸਕੇ। ਤਾਂ ਹੁਣ ਇਹ ਕੋਸ਼ਿਸ਼ਾਂ ਸਿਰੇ ਚੜ੍ਹਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਟ੍ਰੈਂਕੁਲਾਈਜ਼ ਕਰ Tigar ਨੂੰ ਹੁਣ ਜੰਗਲੇ ਦੇ ਵਿੱਚ ਪਿੰਜਰੇ ਦੇ ਵਿੱਚ ਬੰਦ ਕਰ ਲਿੱਤਾ ਗਿਆ ਤੇ ਹੁਣ ਇਸ ਨੂੰ ਇੱਥੋਂ ਦੀ ਲੈ ਕੇ ਜਾਇਆ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਕਈ ਘੰਟਿਆਂ ਤੱਕ ਗੁਰਦੁਆਰੇ ਦੀ ਕੰਧ ਤੇ ਇਹ Tigar ਬੈਠਾ ਰਿਹਾ, ਜਿਸ ਨੂੰ ਦੇਖਣ ਵਾਸਤੇ ਵੱਡਾ ਹਜੂਮ ਇਕੱਠਾ ਹੋਇਆ ਸੀ। ਇਹ ਸੀਨ ਇਸ ਤਰ੍ਹਾਂ ਦਾ ਲੱਗ ਰਿਹਾ ਸੀ ਜਿਵੇਂ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੋਵੇ, ਪਰ ਇਹ ਅਸਲ ਦਾ ਸੀਨ ਸੀਗਾ ਜਿੱਥੇ Tigar ਨੂੰ ਦੇਖਣ ਵਾਸਤੇ ਬੱਚੇ, ਬੁੜੇ ਅਤੇ ਮਹਿਲਾਵਾਂ ਦਾ ਵੱਡਾ ਹਜੂਮ ਪਿੰਡ ਦੇ ਉਸ ਜਗ੍ਹਾ ਤੇ ਪਹੁੰਚਿਆ ਸੀ ਜਿੱਥੇ Tigar ਕੰਧ ਤੇ ਬੈਠਾ ਸੀਗਾ। ਤਾਂ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਕੜੀ ਮੁਸ਼ੱਕਤ ਤੋਂ ਬਾਅਦ ਹੁਣ ਇਸ Tigar ਨੂੰ ਰੈਸਕਿਊ ਕਰ ਲਿੱਤਾ ਗਿਆ ਵਾ ਤੇ ਪਿੰਜਰੇ 'ਚ ਬੰਦ ਕਰ ਹੁਣ ਇਸ ਨੂੰ ਟਾਈਗਰ ਰਿਜ਼ਰਵ ਫੋਰੈਸਟ ਲੈ ਕੇ ਜਾਇਆ ਜਾਵੇਗਾ। ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਉਸ ਜਗ੍ਹਾ ਦੀਆਂ ਜਿੱਥੇ ਇਸ Tigar ਨੂੰ ਰੈਸਕਿਊ ਕੀਤਾ ਗਿਆ।